ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਹਨੂੰਮਾਨਗੜ੍ਹ ਮੇਲੇ ਤੇ ਤੇ ਤੁਹਾਨੂੰ ਘੋੜੇ ਦਿਖਾਵਾਂਗੇ। ਨਾਲ ਸਾਡੇ ਕਰਤਾਰ ਜੀ ਤੇ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ। ਹੁਮ ਹਮਾ ਕੇ ਦਰਸ਼ਨ ਕਰਾਵਾਂਗੇ ਤੁਹਾਨੂੰ ਘੋੜਿਆਂ ਦੇ। ਸਾਰੇ ਜਣੇ ਪਹੁੰਚੋ ਤੇ ਇੰਜੋਏ ਕਰੋ ਮੇਲੇ ਨੂੰ।
ਬਸ ਕੱਲ ਕੱਲ ਦੇ ਦਿਆਂ ਕਿ ਅੱਜ ਕੱਲ ਅੱਜ ਆ ਜਾਣਗੇ, ਨਹੀਂ ਤਾਂ ਕੱਲ ਦੇ ਦਿਆਂ।
ਉਹ ਤੈਨੂੰ ਮੈਂ ਉੱਥੇ ਦਵਾਉਂਗਾ।
ਅਲਕੋਹਲ ਰਾਠੌੜ ਸਟੱਡ ਫਾਰਮ ਪੰਨੀ ਵਾਲੀ। ਬਣਾਵਾਂਗੇ, ਟੈਨਸ਼ਨ ਨਾ ਲਓ ਤੁਸੀਂ। ਵੜਿੰਗ ਸਟੱਡ ਫਾਰਮ ਦਲਾਵਰ ਆ, ਦੇਖੋ ਛਿਆਹਠ ਇੰਚ।
ਚੌਦਾਂ ਬਾਈ ਕੇ ਪਿੰਡ ਤੇ
ਹਾਂ ਹਾਂ, ਉੱਥੋਂ ਦੇ ਚੌਦਾਂ ਥੋੜੀ, ਹਾਂ ਚੌਦਾਂ ਪੀ ਵੀ ਐਨ ਲਿਖਿਆ ਨਾ। ਕਰ ਗੱਲਬਾਤ, ਮੈਂ ਵੀਡੀਓ ਬਣਾ ਲੈਂਦਾ ਨਾਲੇ।
ਬੰਦੇ ਹੀ ਨਹੀਂ ਹੋਣਾ ਨਾ ਕੋਈ।
ਹੈ ਹਾਂ, ਘੋੜਾ ਕਿਹੜਾ ਯਾਰ ਗੋਰੇ ਹੈ? ਇਹ ਮੈਨੂੰ ਲੱਗਦਾ ਬਾਈਆਂ ਦਾ ਇਕੱਠਾ ਹੀ ਆ ਸਾਰਿਆਂ ਦਾ। ਆ ਮਾੜਾ ਘੋੜਾ ਯਾਰ ਤੇ ਆਉਣਗੇ ਇੱਥੇ।
ਅਠਾਰਾਂ ਨੂੰ ਕਹਿ ਰਹਾ ਥਾ ਯਾਰ ਉਸਕਾ ਲੜਕਾ। ਚੋਟ ਲੱਗ ਗਈ। ਇਹਦਾ ਘੋੜੀਆਂ ਵਿਚਾਰੀਆਂ।
ਉਹ ਚੀਜ਼ ਉਹੀ ਹੈ। ਇਹ ਕਿਹੜਾ ਘੋੜਾ ਹੈ ਗੋਰੇ? ਹਾਂ, ਇਹ ਕਿਹੜਾ ਘੋੜਾ ਹੈ?
ਦੌੜ ਲਗਾਉਣ ਖਾਤਰ ਤਿਆਰ ਹੈ। ਦੌੜ ਲਗਾਉਣ ਖਾਤਰ ਤੇ ਖੋਲ ਦਿਓ ਮੈਨੂੰ, ਦੌੜ ਲਗਾਣੀ ਹੈ।
ਕਨਈਆ।
ਭਈਆ ਚਲਾਣੀਆਂ ਗਿਆ ਹੋਇਆ।
ਲਓ ਜੀ, ਜੈਦੇਵ ਘੋੜੇ ਦੇ ਦਰਸ਼ਨ ਕਰੋ। ਛਿਆਹਠ ਪਲੱਸ ਹਾਈਟ ਹੈ। ਸਰਾਂ ਸਟੱਡ ਫਾਰਮ ਪਥਰਾਲਾ, ਜ਼ਿਲ੍ਹਾ ਬਠਿੰਡੇ ਤੋਂ ਆਏ ਹੈ। ਸ਼ੇਰੂ ਹੈ ਕਿ ਇਹ ਹੀਰਾ? ਉਹ ਹੈ ਹੀਰਾ।
ਹਾਂ, ਹੀਰਾ ਪਰਲਾ ਹੈ।
ਅੱਛਾ, ਲਓ ਜੀ, ਸ਼ੇਰੂ ਦੇ ਕਰੋ ਦਰਸ਼ਨ। ਮਾਨ ਸਟੱਡ ਫਾਰਮ ਸ਼ਾਹ ਪੀਣੀ। ਉਹ ਰਿਹਾ ਹੀਰਾ। ਨਾਮਧਾਰੀ ਸਟੱਡ ਫਾਰਮ।
ਲਓ ਬਈ ਲਓ ਬਈ ਘੋੜੀਆਂ ਵੇਖਦੇ ਵੇਖਦੇ ਮੁੰਡਿਆਂ ਨੂੰ ਲੱਗ ਗਈ ਭੁੱਖ ਚੋਬਰਾਂ ਨੂੰ। ਹੁਣ ਚੱਲੇ ਆ ਪਕੌੜਿਆਂ ਵਾਲੇ ਪਾਸੇ ਤੇ ਕਰਤਾਰ ਜੀ ਸਾਡੇ ਨਾਲ ਹੈ, ਪਾਰਟੀ ਇਹਨਾਂ ਦੀ ਤਰਫੋਂ। ਮੇਲਾ ਮੂਲਾ ਘੁੰਮ ਕੇ ਕਰਤਾਰ ਜੀ ਹੋ ਗਏ ਪਕੌੜਿਆਂ ਕੰਨੀ।
ਉਹਨੂੰ ਕਹਿ ਦੇ ਫਿਰ
ਭੁੱਖ ਬੜੀ ਲੱਗੀ ਹੈ, ਕਹਿੰਦੇ ਚਾਹ ਵੀ ਪੀਣੀ ਹੈ।
ਇਹ ਉਸ ਕਿੰਨੇ ਗ੍ਰਾਮ ਲੈਣੇ ਹੈ?
ਗ੍ਰਾਮਾਂ ਦਾ, ਕਿਲੋਆਂ ਦਾ ਹਿਸਾਬ ਹੋਊਗਾ ਇਹਨਾਂ ਦਾ ਤਾਂ। ਲਓ ਜੀ, ਪਕੌੜੇ ਪਕੌੜੇ ਖਾ ਲਏ ਆ ਤੇ ਅੱਜ ਦੀ ਸਾਰੀ ਪਾਰਟੀ ਕਰਤਾਰ ਜੀ ਦੇ ਨਾਮ ਹੈ। ਇਹ ਤੋਂ ਬਾਅਦ ਕਹਿੰਦੇ ਜੂਸ ਵਾਲੀ ਰੇਹੜੀ ਤੇ ਤੁਹਾਨੂੰ ਲੈ ਕੇ ਜਾਣਾ ਤੇ ਬ੍ਰੈਡ ਪਕੌੜੇ ਹੋਰ ਬੋਲ ਤੇ ਉਧਰ ਆਰਡਰ ਕਰਤਾ।
ਘੋੜਾ ਦਿਖਾ ਓਏ, ਉਹ ਘੋੜੇ ਘੋੜਾ ਦਿਖਾ ਓਏ ਸਾਹਮਣੇ।
ਹਾਂ ਹਾਂ, ਉਹ ਘੋੜਾ ਵੀ ਬਹੁਤ ਸਿਰਾ ਹੋ ਰਿਹਾ। ਇਹ ਕਿੱਧਰ ਗਿਆ?
ਬੋਲਦਾ ਨਹੀਂ। ਹਾਂ ਦੇਖ ਹੈ ਵੀ।
ਨਾ ਪਤਾ ਨਹੀਂ ਕੀ ਇਹਦਾ। ਲਓ ਬਈ, ਪੀ ਕੇ ਚਾਹਾਂ ਚੂਹਾਂ ਫੇਰ ਆ ਗਏ ਸੀ ਇਧਰਲੇ ਪਾਸੇ। ਗੁਜ਼ਾਰਾ ਸਟੱਡ ਫਾਰਮ ਤਰੀਦੇਵ ਘੋੜਾ। ਨਾਚ ਚੈੱਕ ਕਰੋ ਤੁਸੀਂ, ਐ ਐ ਦੇਖੋ ਇਧਰ। ਮੁਰਾਦ ਘੋੜੇ ਦਾ ਨਾਮ ਹੈ ਮੁਰਾਦ।
ਮੁਸਲਮਾਨਾਂ ਦਾ
ਵਿਲੇਜ ਦੋ ਡੀੜੀ ਪਦਮਪੁਰ ਤੋਂ ਆਏ ਆ ਇਹ। ਹੈ ਸਿਰਾ ਬਰੂਦ, ਬਰੂਦ ਘੋੜੇ ਦੇ ਦਰਸ਼ਨ ਕਰੋ ਜੀ। ਘੋੜੇ ਬਹੁਤ ਆਏ ਵੇ ਆ ਬਾਈ ਇੱਥੇ ਤੇ ਹਜੇ ਸਟੋਰੀਆਂ ਬਹੁਤ ਖਾਲੀ ਪਈਆਂ, ਬਹੁਤ ਜ਼ਿਆਦੇ ਆਉਣੇ ਆ ਘੋੜੇ। ਕੱਲ੍ਹ ਤੋਂ ਡਿਸਪਲੇ ਵਾਲੇ ਮੁਕਾਬਲੇ ਸਟਾਰਟ ਆ ਇੱਥੇ, ਸਾਰੇ ਜਣੇ ਪਹੁੰਚੋ, ਬਹੁਤ ਵਧੀਆ ਸਿਸਟਮ ਹੈ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਕਰੋ ਜੀ ਘੋੜੇ ਚੈੱਕ। ਮੇਲਾ ਹਨੂੰਮਾਨਗੜ੍ਹ ਦਾ, ਬਹੁਤ ਘੋੜੇ ਪਹੁੰਚੇ ਆ ਤੇ ਦੋ ਘੋੜੇ ਸਾਡੇ ਇੱਧਰ ਵੀ ਹੈ। ਹੈਂ ਆਹੋ,
ਆਹੋ, ਪੈਂਟਾਂ 'ਚ ਹੱਥ ਪਾ ਕੇ ਫਿਰਦੇ ਆ।
ਨੁਕਰਾ ਘੋੜਾ,
ਨੁਗਰਾ
ਨੁਕਰਾ। ਵਾਹ ਬਈ ਵਾਹ।
ਵਾਹਣ ਉਧਰ ਖਾਲੀ, ਉਹ ਦੇਖ, ਉਹ ਦੇਖ ਓਏ,
ਉਹ ਦੇਖੋ, ਉਹ ਵੇਖੋ ਯਾਰ ਤੁਸੀਂ, ਉਹ ਦੇਖੋ ਚੀਜ਼ ਸਾਹਮਣੇ ਹੈ।
ਉਹ ਦੇਖ ਤੂੰ ਮਾਰੀ ਕਾਕੇ।
ਹਾਂ, ਤਾਂ ਹੀ ਮੈਂ ਲਿਆਂਦਾ ਤੁਹਾਨੂੰ ਮੇਲੇ ਤੇ। ਘੋੜੀ ਦਾ ਕਰੋ ਤੁਸੀਂ ਡਾਂਸ ਚੈੱਕ। ਵੀਡੀਓ ਬਹੁਤ ਬਣ ਗਈ, ਲੰਮੀ ਹੋ ਗਈ ਖਾਸੀ। ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਬੰਦ ਤੇ ਕੱਲ੍ਹ ਨੂੰ ਫੇਰ ਆਵਾਂਗੇ ਮੇਲੇ ਤੇ, ਹੋਰ ਬਲੌਗ ਬਣਾਵਾਂਗੇ। ਧੰਨਵਾਦ।